ਖੇਡ ਕਬੱਡੀ ਦੇ ਵੱਡੇ ਪ੍ਰਮੋਟਰਾਂ ਦਾ, ਗੁਰਦੀਪ ਸਿੰਘ ਜੀ ਮੌਲੀ ਹੋਰਾਂ ਦਾ, ਸਾਰੀਆਂ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਇਹਨਾਂ ਦਾ ਵੱਡਾ ਯੋਗਦਾਨ ਹੈ। ਸਾਹਮਣੇ ਪਈ ਹੋਈ ਨੌਜਵਾਨ ਹਨੀ ਪੰਡਤ ਬੱਲੇ ਬੱਲੇ ਕਰਵਾਉਂਦਾ ਜਾਂ ਫਿਰ ਕਹਿੰਦੇ ਬ੍ਰੈਡਫੋਰਡ ਦੀ ਟੀਮ ਲਈ ਜੱਗੇ ਦਾ ਵੱਡਾ ਯੋਗਦਾਨ ਹੈ, ਮੂਲੇ ਵਾਲੇ ਖਹਿਰਿਆਂ ਵਾਲੇ ਭਿੰਦੇ ਦੇ ਵੀਰ ਦਾ ਹੈ। ਤੇ ਸਾਹਮਣੇ ਵੇਖਦਾ ਵੀ ਜੱਗਾ ਬਰਨਾਲੇ ਵਾਲਾ ਹੈ, ਕੋਸ਼ਿਸ਼ ਕਰ ਰਿਹਾ ਹੈ ਤੇ ਨੰਬਰ ਧਾਵੀ ਦੇ ਹਿੱਸੇ ਦਾ
ਜਿਹੜਾ ਕਹਿੰਦੇ ਦਰਸ਼ਕਾਂ ਦਾ ਚਿੱਤ ਖੁਸ਼ ਕਰ ਦਿੰਦਾ। ਲਓ ਬੱਲੋ ਵਾਲੇ ਇਸ ਸਮੇਂ ਹਨੀ ਪੰਡਤ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਹੈ। ਇਹ ਵੀ ਮੁੰਡਾ ਜਿਵੇਂ ਕਹਿੰਦੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਆਹ ਚਰਚਾ ਦਾ ਵਿਸ਼ਾ ਬਣਿਆ ਹੋਇਆ। ਲਓ ਪੁਆਇੰਟ ਜਿਹੜਾ ਇਸ ਸਮੇਂ ਹਨੀ ਨੂੰ ਜੋੜ ਦਿੱਤਾ ਅਮਨ।
ਸਮੇਂ ਤੋਂ ਜਿੱਦਾਂ ਮੈਂ ਪਹਿਲਾਂ ਆਖਿਆ ਵੀ ਖੇਡ ਕਬੱਡੀ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਕੰਮ ਕਰਨ ਵਾਲੀ ਇਹ ਖੇਡ ਸੰਸਥਾ ਇੰਗਲੈਂਡ ਕਬੱਡੀ ਫਾਊਂਡੇਸ਼ਨ ਅੱਜ ਦੁਨੀਆ ਦੇ ਵਿੱਚ ਨਾਮ ਹੈ, ਅੱਜ ਵਰਲਡ ਦੇ ਵਿੱਚ ਕਬੱਡੀ ਹੋ ਰਹੀ ਹੈ ਵੀ ਚਰਚਾ ਇਹ ਹੋ ਰਹੀ ਹੈ ਵੀ ਇੰਗਲੈਂਡ ਦੇ ਵਿੱਚ ਇਸ ਸਾਲ ਟੀਮਾਂ ਸਿਰੇ ਦੀਆਂ ਬਣੀਆਂ ਨੇ, ਇੰਗਲੈਂਡ ਦੇ ਵਿੱਚ ਟੀਮਾਂ ਇਸ ਸਾਲ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਨਗੇ।
ਸਿਰੇ ਦੀਆਂ। ਹੈਨ ਤਾੜੀਆਂ ਵੱਜਦੀਆਂ ਨੇ, ਤਾੜੀਆਂ ਵੱਜਦੀਆਂ ਨੇ। ਇਹ ਮੁੰਡਾ ਪੰਡਤਾਂ ਦਾ ਕਹਿੰਦੇ ਜਦੋਂ ਮੈਦਾਨਾਂ ਦੇ ਵਿੱਚ ਉਤਰਦਾ ਨਾ, ਹਾਰਟ ਬੀਟ ਤੇਜ਼ ਕਰ ਦਿੰਦਾ ਹੈ, ਦਰਸ਼ਕਾਂ ਦਾ ਚਿੱਤ ਖੁਸ਼ ਕਰ ਦਿੰਦਾ। ਲਓ ਵੇਖੋ ਵੀ ਇਸ ਸਮੇਂ ਬੱਲੋਵਾਲ ਦੀ ਧਰਤੀ ਦਾ ਹਨੀ ਪੰਡਤ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਲਓ ਮੁਕਾਬਲਾ ਸੰਗੇ ਹੋ ਗਿਆ ਹੈ। ਆਓ ਨਹੀਂ ਰੀਸਾਂ, ਤਾੜੀਆਂ ਤਾੜੀਆਂ।
ਸਵਾਦ ਮਾਰੀ ਜਦੋਂ ਛਾਲ ਲਾ ਕੇ।